ਜਿਹੜੇ ਕਿ ਜੁੜਦੇ ਆ ਤੇ ਉਸ ਤੋਂ ਉਪਰੰਤ ਗੁਰੂ ਪਾਤਸ਼ਾਹ ਜੀ ਕੀ ਕਰਦੇ ਆ ਜੀ, ਹਨਾ, ਕੌਤਕ ਵਰਤਾਉਂਦੇ ਆ ਇੱਕ ਹਨਾ। ਤੇ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਮਤਲਬ ਕਿ ਇੱਕ ਜਿਹੜਾ ਕਿ ਬੋਰਡ ਦੇ ਵਿੱਚੋਂ ਮਤਲਬ ਕਿ ਸ਼ਹੀਦ ਸਿੰਘ ਪ੍ਰਗਟ ਹੁੰਦੇ ਆ। ਸ਼ਹੀਦ ਸਿੰਘ ਜਿਹੜੇ ਕਿ ਚਿੱਟੇ ਬਾਣੇ, ਚਿੱਟੇ ਦਾੜੇ ਵਾਲੇ ਹੁੰਦੇ। ਤੇ ਉਸ ਤੋਂ ਉਪਰੰਤ ਗੁਰੂ ਪਾਤਸ਼ਾਹ ਜੀ ਜਿਹੜਾ ਮਤਲਬ ਆਪਣਾ ਉਹਨਾਂ ਨੂੰ ਦਰਸ਼ਨ ਦਿੰਦੇ ਆ ਉਹਨਾਂ ਤੋਂ ਉਹ ਨਮਸਤਕ ਹੁੰਦੇ ਆ। ਨਮਸਤਕ ਹੋਣ ਤੋਂ ਉਪਰੰਤ ਮਤਲਬ ਕਿ ਉਸ ਤੋਂ ਬਾਅਦ ਫਿਰ ਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਮਤਲਬ ਕਿ ਮੁਕਤੀ ਪ੍ਰਾਪਤ ਕਰਵਾ ਦਿੰਦੇ, ਕਿਉਂਕਿ ਉਹ ਕਈ ਜਨਮਾਂ ਤੋਂ ਮਤਲਬ ਕਿ ਆਪਣਾ ਸ਼ਹੀਦ ਹੁੰਦੇ ਆ ਨਾ। ਤੇ ਉਹ ਫਿਰ ਮਤਲਬ ਕਿ ਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਮਤਲਬ ਕਿ ਦਰਸ਼ਨ ਦੇ ਕੇ, ਉਹਨਾਂ ਦਾ ਨਾਮ ਪੁਕਾਰ ਕੇ ਤੇ ਉਹਨਾਂ ਨੂੰ ਮੁਕਤੀ ਪ੍ਰਾਪਤ ਕਰਵਾ ਦਿੰਦੇ ਆ ਨਾ। ਤੇ ਉਹ ਫਿਰ ਕੌਤਕ ਦੇਖ ਕੇ ਸਾਰੇ ਸਿੰਘ ਗੁਰੂ ਪਾਤਸ਼ਾਹ ਨੂੰ ਪੁੱਛਦੇ, ਗੁਰੂ ਪਾਤਸ਼ਾਹ ਜੀ ਇਹ ਕੀ ਸੀ? ਗੁਰੂ ਪਾਤਸ਼ਾਹ ਨੇ ਵਰ ਦਿੱਤਾ ਕਿ ਮੁਕਤੀ ਵੀ ਇੱਥੇ ਮਿਲੇਗੀ, ਪ੍ਰਾਪਤ ਹੋਏਗੀ, ਹੈ ਨਾ ਜੀ। ਤੇ ਉਸ ਤੋਂ ਉਪਰੰਤ ਇੱਥੇ ਜਿਹੜੀ ਕਿ ਅਠਰਾਹ ਦੀ ਜਿਹੜੀ ਕਿ ਬਿਮਾਰੀ ਹੈ ਨਾ ਜੀ, ਜਿਹੜੀ ਕਿ ਹੁੰਦੀ ਹੈ, ਤੇ ਉਹ ਵੀ ਜਿਹੜੀ ਕਿ ਇੱਥੇ ਦੂਰ ਹੁੰਦੀ ਹੈ ਗੁਰੂ ਪਾਤਸ਼ਾਹ ਜੀ ਅੱਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਇਤਿਹਾਸਕ ਵੀਡੀਓ ਵਿੱਚ। ਤੇ ਅੱਜ ਆਪਾਂ ਜਿਸ ਸਥਾਨ ਦੇ ਉੱਤੇ ਖੜੇ ਹਾਂ ਜੀ, ਇਸ ਸਥਾਨ ਦਾ ਨਾਂ ਹੈਗਾ ਜੀ Guru Ki Dhab, ਹਨਾ। ਇਸ ਸਥਾਨ ਦਾ ਨਾਂ ਹੈ ਜੀ, ਹਨਾ। ਤੇ ਆਪਾਂ ਦਰਸ਼ਨ ਕਰਨ ਆਏ ਹਾਂ ਜੀ ਗੁਰਦੁਆਰਾ Guru Ki Dhab ਸਾਹਿਬ ਜੀ ਦੇ, ਹਨਾ ਜੀ। ਤੇ ਆਪਾਂ ਜਿਹੜਾ ਕਿ ਕੋਟਕਪੂਰਾ ਸ਼ਹਿਰ, ਆਪ ਸਾਰਿਆਂ ਨੂੰ ਪਤਾ ਜੀ, ਮੈਂ ਆਪਣੇ ਨਾਨਕੇ ਆਇਆ ਹੋਇਆ ਵਾ ਨਾ। ਕੋਟਕਪੂਰਾ ਸ਼ਹਿਰ ਤੋਂ ਆਪਾਂ ਜਦੋਂ ਜੈਤੋ ਜਾਂਦੇ ਹਾਂ, ਜੈਤੋ ਵੱਲ ਨੂੰ, ਤੇ ਉਦੋਂ ਜਿਹੜਾ ਕਿ ਰਾਹ ਦੇ ਵਿੱਚ ਜਿਹੜਾ ਕਿ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਤੇ ਇਸ ਗੁਰਦੁਆਰੇ ਸਾਹਿਬ ਜੀ ਦਾ ਇੱਕ ਪਵਿੱਤਰ ਮਹਾਨ ਇਤਿਹਾਸ ਵਾ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨਾਲ, ਹਨਾ, ਜਿਹੜਾ ਕਿ ਪੁਰਾਤਨ ਇਤਿਹਾਸ ਹੈਗਾ ਵਾ, ਜੋ ਆਪ ਜੀ ਨਾਲ ਬੋਰਡ ਵੀ ਆਪਾਂ ਸਾਂਝਾ ਕਰਾਂਗੇ, ਜੋ ਇਤਿਹਾਸ ਉੱਥੇ ਲਿਖਿਆ ਹੋਇਆ ਵਾ ਨਾ ਜੀ, ਉਹੀ ਆਪ ਜੀ ਨਾਲ ਸਾਂਝ ਪਾ ਰਹੇ ਹਾਂ ਨਾ, ਕੋਈ ਐ ਨਹੀਂ ਕਿ ਆਪਣੇ ਕੋਲੋਂ ਕੋਈ ਗੱਲ ਕਰ ਰਹੇ ਹਾਂ ਨਾ ਜੀ। ਤੇ ਆਪ ਜੀ ਦੇ ਦਰਸ਼ਨ ਦੀਦਾਰ ਤੇ ਹੋਰ ਵੀ ਆਪਾਂ ਦਰਬਾਰ ਸਾਹਿਬ ਦੇ, ਹਨਾ, ਸਰੋਵਰ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਾਵਾਂਗੇ। ਤੇ
ਹੱਕ ਹੱਕ ਅਗਾ ਗੁਰੂ ਗੋਬਿੰਦ ਸਿੰਘ। ਹੱਕ ਹੱਕ ਅਗਾ।
ਆਹ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ ਜੀ। ਮੇਨ ਜਿਹੜੀ ਕਿ ਫਰੰਟ ਸਾਈਡ ਹੈ ਜੀ, ਦੋ ਨਿਸ਼ਾਨ ਸਾਹਿਬ ਝੂਲ ਰਹੇ ਹਨ। ਤੇ ਆਹ ਦਰਬਾਰ ਸਾਹਿਬ ਹੈ ਜੀ, ਗੁਰਦੁਆਰਾ ਸਾਹਿਬ ਸ਼੍ਰੀ Guru Ki Dhab ਮਤਾ ਪਾਤਸ਼ਾਹੀ ਦਸਵੀਂ। ਤੇ ਉਸ ਤੋਂ ਬਾਅਦ ਜੀ ਇੱਧਰ ਦੇ ਪਾਸੇ ਹੈਗਾ ਜੀ ਸਰੋਵਰ ਸਾਹਿਬ, ਹਨਾ। ਆਹ ਸਰੋਵਰ ਸਾਹਿਬ ਜੀ ਦਾ ਵੀ ਇੱਕ ਇਤਿਹਾਸ ਆ ਜੀ, ਹਨਾ ਜੀ। ਤੇ ਇੱਥੋਂ ਵੀ ਲੋਕਾਂ ਨੂੰ ਦਾਤਾਂ ਪ੍ਰਾਪਤ ਹੁੰਦੀਆਂ ਵਾ, ਹਨਾ, ਜੋ ਮਨੋਭਾਵਨਾ ਨਾਲ ਉਹ ਇੱਥੇ ਇਸ਼ਨਾਨ ਕਰਦੇ ਹਨ, ਹਨਾ, ਗੁਰੂ ਪਾਤਸ਼ਾਹ ਅੱਗੇ ਅਰਦਾਸ ਸੋਧਦੇ ਹਨ ਤੇ ਉਸ ਤੋਂ ਉਪਰੰਤ ਗੁਰੂ ਪਾਤਸ਼ਾਹ ਜੀ ਉਹਨਾਂ ਦੀ ਮਨੋਭਾਵਨਾ ਪੂਰੀਆਂ ਕਰਦੇ ਹਨ, ਹਨਾ। ਤੇ ਬਾਕੀ ਆਪ ਜੀ ਨੂੰ ਹੋਰ ਵੀ ਦਰਸ਼ਨ ਦੀਦਾਰ ਕਰਾਉਂਦੇ ਹਨਾ। ਕੋਟਕਪੂਰਾ ਸ਼ਹਿਰ ਤੋਂ ਜੈਤੋ ਰੋਡ, ਹਨਾ, ਉਸੇ ਰੋਡ ਦੇ ਉੱਤੇ ਜੀ ਮਤਲਬ ਕਿ ਗੁਰਦੁਆਰਾ ਜਿਹੜਾ ਕਿ Guru Ki Dhab ਆਪਣਾ ਸੁਸ਼ੋਭਿਤ ਹਨ ਨਾ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਪੁਰਾਤਨ ਇੱਥੇ ਇਤਿਹਾਸ ਵਾ। ਤੇ ਆਪਾਂ ਤੁਹਾਨੂੰ ਇਤਿਹਾਸ ਦੇ ਬੋਰਡ ਦੇ ਵੀ ਦਰਸ਼ਨ ਕਰਾਵਾਂਗੇ, ਨਾਲ ਨਾਲ ਆਪਾਂ ਸੰਖੇਪ ਦੇ ਵਿੱਚ ਵੀ ਜਾਣਕਾਰੀ ਤੁਹਾਡੇ ਨਾਲ ਸਾਂਝ ਪਵਾਵਾਂਗੇ, ਹਨਾ ਜੀ। ਤੇ ਕਦੀ ਫੇਰ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਾ ਬਾਹਰੋਂ ਵਿਊ ਚੈੱਕ ਕਰਾ ਦਿੰਦਾ। ਆਹ ਦੇਖ ਸਕਦੇ ਹੋ ਨਾ ਜੀ, ਦੋ ਨਿਸ਼ਾਨ ਸਾਹਿਬ ਝੂਲ ਰਹੇ ਹਨ ਤੇ ਇੱਧਰ ਸਰੋਵਰ ਸਾਹਿਬ ਆ ਜੀ, ਹਨਾ ਜੀ। ਹੁਣ ਆਪਾਂ ਤੁਹਾਨੂੰ ਬਾਹਰ ਦੇ ਪਾਸੇ ਲੈ ਕੇ ਚੱਲਦੇ ਹਾਂ, ਜਿੱਥੇ ਕਿ ਇਤਿਹਾਸ ਦਾ ਬੋਰਡ ਲੱਗਿਆ ਹੋਇਆ।
ਹਨਾ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਇਤਿਹਾਸ ਨਾ, ਦੋਦੋਵਾਲ ਤਾਲ ਕੋ ਨਾਮ ਤਿਸ ਮਹਿ ਸਨ ਜਲ ਕੋ ਅਬਰਾਸ ਹਨਾ ਜੀ। ਸ਼੍ਰੀ ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਭਾਗ 11 ਪੰਨਾ 399। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਮਾਛੀਵਾੜ ਤੋਂ ਮਤਲਬ ਕਿ ਆਪਣਾ ਦੀਨਾ ਕਾਂਗੜ ਹੁੰਦੇ, ਬਰਗਾੜੀ, ਬਹਿਬਲ ਕਵਲਾ ਹਨਾ, ਤੇ ਇੱਧਰ ਸਰਾਵਾਂ ਹੁੰਦੇ ਹਨਾ, ਤੇ ਮੁਕਤਸਰ ਸਾਹਿਬ ਨੂੰ ਜਦੋਂ ਗੁਰੂ ਪਾਤਸ਼ਾਹ ਜੀ ਜਦੋਂ ਕਿ ਜਾਂਦੇ ਹਨਾ, ਮੁਕਤਸਰ ਸਾਹਿਬ ਜੀ ਦੀ ਧਰਤੀ 'ਤੇ ਹਨਾ, ਤੇ ਉਦੋਂ ਇਸ ਮਤਲਬ ਕਿ ਧਰਤੀ ਨੂੰ ਭਾਗ ਲਾਉਂਦੇ ਸੀ ਗੁਰੂ ਪਾਤਸ਼ਾਹ ਜੀ ਆਪਣੇ ਚਰਨਾਂ ਨਾਲ ਜਾਂਦੇ ਆ, ਗੁਰੂ ਪਾਤਸ਼ਾਹ ਜੀ ਇਸ ਧਰਤੀ ਨੂੰ ਭਾਗ ਲਾਉਂਦੇ ਆ ਕੇ ਨਾ। ਤੇ ਇਹ ਸਾਰਾ ਇਤਿਹਾਸ ਆਪ ਜੀ ਨੂੰ ਜਿਹੜਾ ਕਿ ਪੜ੍ਹ ਸਕਦੇ ਹੋ ਨਾ ਜੀ, ਇਹ ਸਾਰਾ ਜਿਹੜਾ ਇਤਿਹਾਸ ਲਿਖਿਆ ਹੋਇਆ ਵਾ ਹਨਾ। ਆਹ ਮੇਨ ਜਿਹੜੀ ਕਿ ਦਰਸ਼ਨੀ ਡਿਉਢੀ ਆ ਨਾ ਜੀ, ਇੱਕ ਆਹ ਦਰਸ਼ਨੀ ਡਿਉਢੀ ਆ ਤੇ ਇੱਕ ਜਿਹੜੀ ਕਿ ਬਾਹਰ ਦੇ ਪਾਸੇ, ਉਹ ਵੀ ਤੁਹਾਨੂੰ ਜ਼ਰੂਰ ਆਪਾਂ ਦਰਸ਼ਨ ਕਰਾਵਾਂਗੇ ਹਨਾ ਦਰਸ਼ਨੀ ਡਿਉਢੀ ਦੇ। ਤੇ ਇੱਧਰ ਪਾਸੇ ਜਿਹੜਾ ਲੰਗਰ ਹਾਲ ਬਣਿਆ ਹੋਇਆ ਹਨਾ ਉਹ ਸਾਹਮਣੇ, ਉੱਧਰ ਵੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਤੇ ਆਹ ਸਾਰਾ ਜਿਹੜਾ ਕਿ ਇਤਿਹਾਸ ਹੈ ਜੀ ਨਾ, ਜੋ ਤੁਹਾਨੂੰ ਬੋਰਡ ਦੇ ਉੱਤੇ ਆਪਾਂ ਸਕਰੀਨਸ਼ੋਟ ਲੈ ਕੇ ਆਪ ਜੀ ਸਾਰੇ ਦਰਸ਼ਨ ਕਰਕੇ ਔਰ ਇਤਿਹਾਸ ਨੂੰ ਸੰਖੇਪ ਦੇ ਵਿੱਚ ਜਿਹੜਾ ਕਿ ਪੜ੍ਹ ਸਕਦੇ ਹੋ ਨਾ, ਸਮਝ ਸਕਦੇ ਹੋ ਨਾ, ਕਿੰਨਾ ਮਹਾਨ ਪਵਿੱਤਰ ਇਤਿਹਾਸ ਆ Guru Ki Dhab ਪਾਤਸ਼ਾਹੀ ਦਸਵੀਂ ਦਾ ਨਾ ਜੀ। ਤੇ ਇਹ ਦਰਖਤ ਵੀ ਬਹੁਤ ਸਾਰੇ ਇੱਥੇ ਜਿਹੜੇ ਲੱਗੇ ਹੋਏ ਆ ਨਾ, ਦੇਖ ਸਕਦੇ ਹੋ ਆਹ ਸਾਰੇ ਲੱਗੇ ਪਏ ਆ ਜੀ, ਬੋਹੜ ਦੇ ਦਰਖਤ ਲੱਗੇ ਹੋਏ ਆ ਨਾ ਵੱਡੇ ਵੱਡੇ। ਤੇ ਬਾਕੀ ਆਹ ਲੰਗਰ ਹਾਲ ਆ ਨੀ, ਦੇਖ ਸਕਦੇ ਹੋ ਹਨਾ। ਤੇ ਇਹ ਗੁਰਦੁਆਰਾ ਆ ਗਿਆ ਜੀ Guru Ki Dhab. ਹਾਂਜੀ, ਇਹ ਬਾਹਰ ਦੀ ਸਾਈਡ ਦਾ ਜਿਹੜਾ ਕਿ ਵਿਊ ਆ ਮੇਨ, ਜਦੋਂ ਆਪਾਂ ਉੱਧਰੋਂ ਆਉਂਦੇ, ਦੇਖੋ ਜੀ ਉੱਧਰੋਂ ਮੇਨ ਰਸਤਾ ਬਣਿਆ ਪਿਆ, ਠੀਕ ਹੈ ਜੀ। ਉਹ ਮੇਨ ਜਿਹੜੀ ਕਿ ਰੋਡ ਆ, ਉੱਥੇ ਤੁਹਾਨੂੰ ਗੱਡੀਆਂ ਕਾਰਾਂ ਵੀ ਜਾਂਦੀ ਦਿਖ ਜੂਗੀ। ਮੈਂ ਜ਼ੂਮ ਕਰਕੇ ਦੇਖਦਾ ਵਾਂ ਜੇ ਕੋਈ ਗੱਡੀ ਕਾਰ ਜਾਂਦੀ ਹੋਊਗੀ ਨਾ। ਇਹ ਮੇਨ ਰੋਡ ਆ ਜੀ ਹਨਾ। ਇੱਥੋਂ ਫਿਰ ਜਿਹੜਾ ਕਿ ਸਿੱਧਾ ਆਪਾਂ ਆਉਣਾ ਵਾ ਮੇਨ ਦਰਸ਼ਨੀ ਡਿਉਢੀ ਟੱਪ ਕੇ, ਤੇ ਇਹ ਦਰਸ਼ਨੀ ਡਿਉਢੀ ਟੱਪ ਕੇ ਆਪਾਂ ਜਿਹੜਾ ਅੰਦਰ ਨੂੰ ਚਲਾ ਜਾਣਾ। ਅੰਦਰ ਨੂੰ ਜਾ ਕੇ 8 ਚੁੰਡਾਂ ਵਾਲਾ ਜਿਹੜਾ ਕਿ ਸਰੋਵਰ ਸਾਹਿਬ ਦੇ ਆਪ ਜੀ ਨੂੰ ਦਰਸ਼ਨ ਦੀਦਾਰ ਕਰਵਾਏ ਆ। ਤੇ ਉਸ ਤੋਂ ਬਾਅਦ ਉਪਰੰਤ ਗੁਰਦੁਆਰਾ ਸਾਹਿਬ ਆ ਜੀ Guru Ki Dhab ਹਨਾ। ਤੇ ਆਪਾਂ ਅੰਦਰੋਂ ਵੀ ਤੁਹਾਨੂੰ ਤੇ ਆਹ ਸਾਰਾ ਜਿਹੜਾ ਕਿ ਇਤਿਹਾਸ ਇੱਥੇ ਦਾ ਹੈਗਾ ਵਾ। ਤੇ ਬਾਕੀ ਆਹ ਆ ਗਿਆ ਜੀ ਆਪਣਾ ਜਿਹੜਾ ਲੰਗਰ ਹਾਲ ਹਨਾ ਜੀ। ਤੇ ਬਾਕੀ ਇੱਥੇ ਮੇਲਾ ਵੀ ਭਰਦਾ ਜੀ ਹਨਾ, ਇੱਥੇ ਜਿਵੇਂ ਬੋਰਡ 'ਤੇ ਲਿਖਿਆ ਸੀ ਨਾ ਜੀ, ਤੇ ਅੱਸੂ ਦੇ ਮਹੀਨੇ ਵਿੱਚ। ਤੇ ਇਹ ਸਾਈਡ ਦਾ ਵਿਊ ਹੈਗਾ ਜੀ, ਚੈੱਕ ਕਰ ਸਕਦੇ ਹੋ। ਇਤਿਹਾਸ ਆ ਜੁੜਦਾ ਜੀ ਗੁਰਦੁਆਰਾ ਸਾਹਿਬ ਜੀ ਦਾ ਕਿ ਜਦੋਂ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਾਛੀਵਾੜੇ ਤੋਂ ਜਦੋਂ ਕਿ ਮੁਕਤਸਰ ਸਾਹਿਬ ਜੀ ਨੂੰ ਵੱਲ ਨੂੰ ਜਾਂਦੇ ਆ ਨਾ, ਤਾਂ ਉਸ ਸਮੇਂ ਗੁਰੂ ਪਾਤਸ਼ਾਹ ਜੀ ਜਦੋਂ ਕਿ ਬਰਗਾੜੀ, ਬਹਿਬਲ ਤੇ ਹੋਰ ਵੀ ਨਗਰਾਂ ਵਿੱਚੋਂ ਹੁੰਦੇ ਹੋਏ ਗੁਰੂ ਪਾਤਸ਼ਾਹ ਜਦੋਂ ਇਸ ਸਥਾਨ ਦੇ ਉੱਤੇ ਪਹੁੰਚਦੇ ਆ ਨਾ, ਤਾਂ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੂੰ ਪਤਾ ਲੱਗਦਾ ਕਿ ਇੱਥੇ ਜਿਹੜਾ ਇੱਕ ਤਾਲ ਵਾ ਜੀ, ਜਿਹੜਾ ਕਿ ਮਤਲਬ ਇੱਥੇ ਇੱਕ ਜਿਹੜਾ ਕਿ ਤਾਲ ਵਾ, ਜਿਹੜਾ ਕਿ ਪਵਿੱਤਰ ਤਾਲ ਆ ਹਨਾ, ਜਿਹੜਾ ਕਿ ਆਪਣਾ ਦੋਦੋਵਾਲ ਦੇ ਨਾਮ ਦੇ ਉੱਤੋਂ ਮਸ਼ਹੂਰ ਆ। ਤੇ ਉਸ ਸਮੇਂ ਗੁਰੂ ਪਾਤਸ਼ਾਹ ਜੀ ਇਸ ਸਥਾਨ ਦੇ ਉੱਤੇ ਆ ਕੇ ਤੇ ਮਤਲਬ ਕਿ ਉਹ ਦੋਦੋਵਾਲ ਤਾਲ ਦੇ ਵਿੱਚ ਇਸ਼ਨਾਨ ਕਰਦੇ ਆ, ਇਸ਼ਨਾਨ ਕਰਕੇ ਮਤਲਬ ਕਿ ਭਾਗ ਲਾਉਂਦੇ ਇਸ ਪਵਿੱਤਰ ਧਰਤੀ ਨੂੰ। ਤੇ ਉਸ ਤੋਂ ਉਪਰੰਤ ਗੁਰੂ ਪਾਤਸ਼ਾਹ ਜੀ ਇੱਥੇ ਜਦੋਂ ਕੋਈ ਦਰਬਾਰ ਸਜਾਉਂਦੇ ਆਪਣਾ ਨਾ, ਤੇ ਸੰਗਤਾਂ ਜੁੜਦੀਆਂ ਵਾ ਤੇ ਜਿਹੜੇ ਕਿ ਜੁੜਦੇ ਆ। ਤੇ ਉਸ ਤੋਂ ਉਪਰੰਤ ਗੁਰੂ ਪਾਤਸ਼ਾਹ ਜੀ ਕੀ ਕਰਦੇ ਆ ਜੀ ਹਨਾ, ਕੌਤਕ ਵਰਤਾਉਂਦੇ ਆ ਇੱਕ ਹਨਾ। ਤੇ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਮਤਲਬ ਕਿ ਇੱਕ ਜਿਹੜਾ ਕਿ ਬੋਹੜ ਦੇ ਵਿੱਚੋਂ ਮਤਲਬ ਕਿ ਸ਼ਹੀਦ ਸਿੰਘ ਪ੍ਰਗਟ ਹੁੰਦੇ ਆ, ਸ਼ਹੀਦ ਸਿੰਘ ਜਿਹੜੇ ਕਿ ਚਿੱਟੇ ਬਾਣੇ ਚਿੱਟੇ ਦਾੜੇ ਵਾਲੇ ਹੁੰਦੇ। ਤੇ ਉਸ ਤੋਂ ਉਪਰੰਤ ਗੁਰੂ ਪਾਤਸ਼ਾਹ ਜੀ ਜਿਹੜਾ ਮਤਲਬ ਆਪਣਾ ਉਹਨਾਂ ਨੂੰ ਦਰਸ਼ਨ ਦਿੰਦੇ ਆ ਉਹਨਾਂ ਤੋਂ, ਉਹ ਨਮਸਤਕ ਹੁੰਦੇ ਆ। ਨਮਸਤਕ ਹੋਣ ਤੋਂ ਉਪਰੰਤ ਮਤਲਬ ਕਿ ਉਸ ਤੋਂ ਬਾਅਦ ਫਿਰ ਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਮਤਲਬ ਕਿ ਮੁਕਤੀ ਪ੍ਰਾਪਤ ਕਰਵਾ ਦਿੰਦੇ, ਕਿਉਂਕਿ ਉਹ ਕਈ ਜਨਮਾਂ ਤੋਂ ਮਤਲਬ ਕਿ ਆਪਣਾ ਸ਼ਹੀਦ ਹੁੰਦੇ ਆ ਨਾ, ਤੇ ਉਹ ਫਿਰ ਮਤਲਬ ਕਿ ਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਮਤਲਬ ਕਿ ਦਰਸ਼ਨ ਦੇ ਕੇ, ਉਹਨਾਂ ਦਾ ਨਾਮ ਪੁਕਾਰ ਕੇ ਤੇ ਉਹਨਾਂ ਨੂੰ ਮੁਕਤੀ ਪ੍ਰਾਪਤ ਕਰਵਾ ਦਿੰਦੇ ਆ ਨਾ। ਤੇ ਉਹ ਫਿਰ ਕੌਤਕ ਦੇਖ ਕੇ ਸਾਰੇ ਸਿੰਘ ਗੁਰੂ ਪਾਤਸ਼ਾਹ ਨੂੰ ਪੁੱਛਦੇ, ਗੁਰੂ ਪਾਤਸ਼ਾਹ ਜੀ ਇਹ ਕੀ ਸੀ? ਗੁਰੂ ਪਾਤਸ਼ਾਹ ਨੇ ਵਰ ਦਿੱਤਾ ਕਿ ਮੁਕਤੀ ਵੀ ਇੱਥੇ ਮਿਲੇਗੀ, ਪ੍ਰਾਪਤ ਹੋਏਗੀ, ਹੈ ਨਾ ਜੀ। ਤੇ ਉਸ ਤੋਂ ਉਪਰੰਤ ਇੱਥੇ ਜਿਹੜੀ ਕਿ ਅਠਰਾਹ ਦੀ ਜਿਹੜੀ ਕਿ ਬਿਮਾਰੀ ਹੈ ਨਾ ਜੀ, ਜਿਹੜੀ ਕਿ ਹੁੰਦੀ ਹੈ, ਤੇ ਉਹ ਵੀ ਜਿਹੜੀ ਕਿ ਇੱਥੇ ਦੂਰ ਹੁੰਦੀ ਹੈ ਗੁਰੂ ਪਾਤਸ਼ਾਹ ਜੀ ਜਿਹੜਾ ਕਿ ਮਤਲਬ ਕਿ ਅਰਦਾਸਾਂ ਬੇਨਤੀਆਂ ਦੇ ਇਸ਼ਨਾਨ ਕਰਨ ਉਪਰੰਤ, ਹੈ ਨਾ ਜੀ। ਤੇ ਇਹ ਇੱਥੋਂ ਦਾ ਜਿਹੜਾ ਇਤਿਹਾਸ ਤੇ ਅੱਠ ਚੁੰਡਾਂ ਵਾਲਾ ਇੱਥੇ ਦਾ ਸਰੋਵਰ ਸਾਹਿਬ ਜੀ, ਉਹ ਵੀ ਆਪ ਜੀ ਨੂੰ ਦਰਸ਼ਨ ਦੀਦਾਰ ਹੋਣਗੇ, ਹਨਾ। ਤੇ ਜ਼ਿਆਦਾ ਦੂਰ ਨਹੀਂ ਹੈ ਜੀ, ਕੋਟਕਪੂਰਾ ਸ਼ਹਿਰ ਤੋਂ ਸਿਰਫ 10 ਤੋਂ 15 ਕਿਲੋਮੀਟਰ ਦੇ ਏਰੀਆ 'ਚ ਵਾ, 15 ਕੁ ਮਿੰਟ ਮਸਾਂ ਹੀ ਲੱਗਦੇ ਆ। ਤੇ ਗੁਰਦੁਆਰਾ ਸਾਹਿਬ ਜੀ ਦੇ ਆਪ ਜਾ ਕੇ ਦਰਸ਼ਨ ਕਰ ਸਕਦੇ ਹੋ ਆਪਣੇ ਸਾਧਨ 'ਤੇ ਜਾ ਕੇ। ਤੇ ਬਾਕੀ ਬੱਸਾਂ ਵੀ ਇੱਥੇ ਆਉਂਦੀਆਂ, ਬੱਸਾਂ ਰੁਕ ਕੇ ਸਟੋਪ ਲੈ ਕੇ ਜਾਂਦੀਆਂ ਵਾ। ਤੇ ਬਾਕੀ ਇਤਿਹਾਸ ਦਾ ਤੇ ਫਿਰ ਵੀ ਭੁੱਲ ਗਲਤੀ ਹੁੰਦੀ ਹੈ, ਉਹਨਾਂ ਦੀ ਮਾਫੀ ਜੀ, ਹੈ ਨਾ। ਤੇ ਕਿਉਂਕਿ ਕਈ ਵੇਲੇ ਹੈ ਨਾ ਭਾਵਨਾ ਵਿੱਚ ਬੰਦਾ ਜੁੜ ਕੇ ਤੇ ਕਈ ਵੇਲੇ ਗੱਲ ਇਹੋ ਜਿਹੀ ਹੋ ਜਾਂਦੀ ਵੀ ਜਿਹੜੀ ਗੱਲ ਨਹੀਂ ਬੰਦੇ ਦੇ ਦਿਮਾਗ 'ਚ ਆਉਂਦੀ, ਉਹ ਗੱਲ ਹੋ ਜਾਂਦੀ ਹੈ ਨਾ। ਤਾਂ ਇਸ ਕਰਕੇ ਆਪਣੇ ਕੋਲ ਮੁਆਫੀ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨਾਲ ਨਵੇਂ ਜੁੜੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਦੱਸੋ ਕਿ ਗੁਰਦੁਆਰਾ ਸਾਹਿਬ ਜੀ ਦੇ ਪਹਿਲੇ ਦਰਸ਼ਨ ਦੀਦਾਰ ਕੀਤੇ ਸੀ ਜਾਂ ਨਹੀਂ ਕੀਤੇ ਸੀ ਨਾ।